ਇਸ ਪਾਵਨ ਤੇ ਪਵਿੱਤਰ ਦਰਬਾਰ ਵਿੱਚ ਬ੍ਰਹਮ ਗਿਆਨੀ ਮਹਾਤਮਾ ਸੇਵਾ ਤੇ ਸਿਮਰਨ ਦੇ ਪੁੰਜ ਸੰਤ ਬਾਬਾ ਬਲਜਿੰਦਰ ਸਿੰਘ ਹੋਰਾਂ ਦੀ ਭੋਗ ਸਮਾਗਮ ਔਰ ਅੰਤਮ ਅਰਦਾਸ ਦੇ ਵਿੱਚ ਮੰਚ ਤੇ ਸੁਭਾਏਮਾਨ ਸਾਰੀਆਂ ਹੀ ਸੰਪਰਦਾਵਾਂ ਦੇ ਸਾਧੂ ਸੰਤ ਮਹਾਤਮਾ ਜਨ, ਬਾਬਾ ਸਰਬਜੋਤ ਸਿੰਘ ਜੀ ਬੇਦੀ ਔਰ ਸਾਧ ਸੰਗਤ ਦੇ ਰੂਪ ਵਿੱਚ ਬੈਠੀ ਹੋਈ ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਨੂੰ ਚਾਹਣ ਵਾਲੇ ਸਾਰੀ ਸੰਗਤ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਜਿੰਦਰ ਸਿੰਘ ਬਾਰੇ ਬਹੁਤ ਕੁਛ ਇਸ ਮੰਚ ਤੋਂ ਆਖਿਆ ਗਿਆ ਹੈ ਔਰ ਬਹੁਤ ਕੁਛ ਹੋਰ ਆਖਿਆ ਜਾ ਸਕਦਾ ਹੈ, ਕਿਉਂਕਿ ਉਹ ਇੱਕ ਐਸੀ ਸ਼ਖਸੀਅਤ ਸਨ ਜਿਨ੍ਹਾਂ ਨੇ ਸਾਰੀਆਂ ਸੰਪਰਦਾਵਾਂ ਨੂੰ, ਸਮੁੱਚੇ ਸਿੱਖ ਪੰਥ ਨੂੰ ਆਪਣੇ ਕਲਾਵੇ ਵਿੱਚ ਲੈ ਕੇ ਐਸਾ ਪਿਆਰ ਦਿੱਤਾ ਕਿ ਅੱਜ ਉਸ ਪਿਆਰ ਤੋਂ ਹਰ ਇੱਕ ਆਪਣਾ ਇਨਸਾਨ ਸਮਝਦਾ ਕਿ ਮੈਂ ਉਸ ਪਿਆਰ ਤੋਂ ਵਾਂਝਾ ਹੋ ਗਿਆ। ਲੇਕਿਨ ਮੈਂ ਆਸ ਕਰਦਾ ਹਾਂ ਕਿ ਇਸ ਪਾਵਨ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ gurbani ਦੇ ਅੰਦਰ ਇਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਉਹ ਕਹਿੰਦੇ ਨੇ ਕਿ ਜਨਮ ਮਰਨ ਦੋਹੂੰ ਮੈਂ ਨਾਹੀ। ਇਹੋ ਜਿਹੀਆਂ ਸ਼ਖਸੀਅਤਾਂ ਜਨਮ ਔਰ ਮਰਨ ਦੇ ਚੱਕਰ ਵਿੱਚ ਨਹੀਂ ਆਉਂਦੀਆਂ, ਲੇਕਿਨ ਫਿਰ ਵੀ ਸੰਸਾਰ ਤੇ ਆਉਂਦੀਆਂ ਨੇ। ਕਾਰਨ ਕੀ ਹੈ ਉਹਨਾਂ ਦੇ ਆਉਣ ਦਾ ਕਾਰਨ ਕੀ ਹੈ? ਉਹ ਕਹਿੰਦੇ ਨੇ ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਉਹ ਪਰ ਉਪਕਾਰ ਕਰਨ ਦੇ ਵਾਸਤੇ ਆਉਂਦੇ ਨੇ, ਸੰਸਾਰ ਦੇ ਵਿਛੜੇ ਹੋਏ, ਪਰਮੇਸ਼ਰ ਤੋਂ ਵਿਛੜੇ ਹੋਏ ਜੀਵਾਂ ਨੂੰ ਉਸ ਪਰਮਾਤਮਾ ਨਾਲ ਜੋੜਨ ਵਾਸਤੇ ਆਉਂਦੇ ਨੇ। ਇਹ ਵੱਡਾ ਪਰਉਪਕਾਰ ਕਰਨ ਦੇ ਵਾਸਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਇਸ ਮਾਤ ਲੋਕ ਤੇ ਆਏ ਔਰ ਉਹਨਾਂ ਨੇ ਆਪਣੇ ਆਉਣ ਦੇ ਮਨੋਰਥ ਨੂੰ ਸਫਲਤਾਪੂਰਵਕ ਜੀਵਨ ਜਿਉਣ ਦੇ ਵਿੱਚ ਇਹ ਮਹਾਰਤ ਹਾਸਲ ਕੀਤੀ। ਸਾਨੂੰ ਮਾਣ ਹੈ ਉਹਨਾਂ ਦੀਆਂ ਕੀਤੀਆਂ ਹੋਈਆਂ ਸੇਵਾਵਾਂ ਦੇ ਉੱਤੇ, ਸਦਾ ਮਾਣ ਰਹੇਗਾ ਸਿੱਖ ਪੰਥ ਨੂੰ, ਸਾਰੀਆਂ ਸਮੁੱਚੀਆਂ ਸਿੱਖ ਪੰਥ ਨੂੰ, ਸਿੱਖ ਸਮੁੱਚੀਆਂ ਪੰਥਕ ਜਥੇਬੰਦੀਆਂ ਨੂੰ, ਸਮੁੱਚੀਆਂ ਸੰਪਰਦਾਵਾਂ ਨੂੰ। ਮੈਂ ਨਾਮਧਾਰੀ ਦਰਬਾਰ ਵੱਲੋਂ ਸਮਝਣਾ ਕਿ ਉਹਨਾਂ ਦਾ ਸੰਤ ਬਾਬਾ ਬਲਜਿੰਦਰ ਸਿੰਘ ਜੀ ਨਾਮਧਾਰੀ ਦਰਬਾਰ ਸ਼੍ਰੀ ਭੈਣੀ ਸਾਹਿਬ ਵਿਖੇ ਜਾ ਕੇ ਵੀ ਆਪਣੀ ਕਥਾ ਦੇ ਰੂਪ ਦੇ ਵਿੱਚ, ਆਪਣੇ ਵਿਖਿਆਨ ਦੇ ਰੂਪ ਵਿੱਚ ਆਪਣੀਆਂ ਸੇਵਾਵਾਂ ਦੇ ਕੇ ਆਏ ਔਰ ਅਕਸਰ ਵੱਖ-ਵੱਖ ਸਮਾਗਮਾਂ ਵਿੱਚ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਉਹਨਾਂ ਦੇ ਚਰਨ ਸਪਰਸ਼ ਕਰਨ ਦਾ ਮੌਕਾ ਮਿਲਿਆ।
ਅੱਜ ਅਸੀਂ ਸਮਝਦੇ ਕਿ ਅਸੀਂ ਉਸ ਪਿਆਰ ਤੋਂ ਵਾਂਝੇ ਹੋ ਗਏ ਹਾਂ, ਲੇਕਿਨ ਸਤਿਗੁਰਾਂ ਦੇ ਘਰ ਵਿੱਚ ਕਿਸੇ ਸੰਗਤ ਜੀ ਕਿਸੇ ਚੀਜ਼ ਦਾ ਘਾਟਾ ਨਹੀਂ। ਮੈਂ ਸਮਝਦਾ ਹਾਂ ਕਿ ਭੋਰਾ ਸਾਹਿਬ ਵਾਲੇ ਮਹਾਂਪੁਰਖ ਸੰਤ ਬਾਬਾ ਅਮਰ ਸਿੰਘ ਜੀ, ਉਹਨਾਂ ਦੀ ਜੋਤ, ਉਹਨਾਂ ਦਾ ਸਰੂਪ ਇਸ rarasahib ਦੀ ਸੰਪਰਦਾਵਾਂ ਨੂੰ ਆਪਣੀਆਂ ਸੇਵਾਵਾਂ ਸਮਰਪਿਤ ਹੋ ਕੇ ਦਿੰਦੇ ਰਹਿਣਗੇ। ਔਰ rarasahib ਦੀ ਸੰਪਰਦਾ ਔਰ ਸਮੁੱਚਾ ਸਿੱਖ ਪੰਥ ਇਹੀ ਅਰਦਾਸ ਕਰਦਾ ਹੈ ਕਿ rarasahib ਦੀ ਸੰਪਰਦਾ ਪਹਿਲਾਂ ਨਾਲੋਂ ਵੀ ਦਿਗ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਕਰੇ, ਆਪਣੀਆਂ ਸੇਵਾਵਾਂ ਸਿੱਖ ਕੌਮ ਦੇ ਵਾਸਤੇ, ਸਿੱਖ ਜਥੇਬੰਦੀਆਂ ਦੇ ਵਾਸਤੇ ਪ੍ਰੇਮ ਔਰ ਪਿਆਰ ਨੂੰ ਸਮਰਪਿਤ ਹੋ ਕੇ ਸੇਵਾਵਾਂ ਹਮੇਸ਼ਾ ਇਸ ਕਰਮਸਰ ਦੀ rarasahib ਦੀ ਧਰਤੀ ਤੋਂ ਸਾਨੂੰ ਹਮੇਸ਼ਾ ਮਿਲਦੀਆਂ ਰਹਿਣਗੀਆਂ, ਸਾਨੂੰ ਇਹ ਮਾਣ ਹੈ। ਮੈਂ ਅੰਤ ਦੇ ਵਿੱਚ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਆਪਣੇ ਵੱਲੋਂ ਨਿੱਜੀ ਤੌਰ ਤੇ ਜੋ ਪਿਆਰ ਸੰਤ ਬਾਬਾ ਬਲਜਿੰਦਰ ਸਿੰਘ ਆਪ ਤੋਂ ਪ੍ਰਾਪਤ ਕੀਤਾ, ਉਸ ਪਿਆਰ ਨੂੰ ਯਾਦ ਕਰਦਾ ਹੋਇਆ ਆਪਣੇ ਵੱਲੋਂ ਨਿੱਜੀ ਤੌਰ ਤੇ ਨਾਮਧਾਰੀ ਦਰਬਾਰ ਵੱਲੋਂ, ਨਾਮਧਾਰੀ ਦਰਬਾਰ ਦੇ ਗੱਦੀ ਨਸ਼ੀਨ ਸਤਿਗੁਰੂ ਉਦੇ ਸਿੰਘ ਜੀ ਵੱਲੋਂ ਉਸ ਪਾਵਨ ਤੇ ਪਵਿੱਤਰ ਆਤਮਾ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਦਾ ਹੋਇਆ ਤੁਹਾਡੇ ਕੋਲੋਂ ਖਿਮਾ ਦਾ ਜਾਚਕ ਹੋਵਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।